ਕਈ ਵਾਰ ਦੁਨੀਆ 'ਤੇ ਐਸੇ ਵੀ ਮਨੁੱਖ ਮਿਲਦੇ ਨੇ ਜਿਹੜੇ ਇਸ ਭਰਮ ਦੇ ਵਿੱਚ ਰਹਿੰਦੇ ਨੇ ਕਿ ਅਸੀਂ ਕਾਫੀ ਖਾਸੇ ਵੱਡੇ ਹਾਂ, ਸਾਡੇ ਵਰਗਾ ਕੋਈ ਨਹੀਂ। ਕਹਿੰਦੇ ਇੱਕ ਬਿੱਲੀ ਜਿਹੜੀ ਹੈ ਨਾ, ਆਪਣੇ ਖੁਰਲੇ 'ਚੋਂ ਜਿੱਥੇ ਉਹ ਰਹਿੰਦੀ ਹੈ, ਸਵੇਰੇ ਉੱਠਦੀ ਹੈ ਅਤੇ ਸ਼ਿਕਾਰ ਕਰਨ ਵਾਸਤੇ ਤਿਆਰ ਹੁੰਦੀ ਹੈ। ਪੇਟ ਦੀ ਭੁੱਖ ਦੂਰ ਕਰਨ ਵਾਸਤੇ ਜਦੋਂ ਨਿਕਲਦੀ ਹੈ ਨਾ ਸਵੇਰੇ, ਅਤੇ ਨਾਲ ਹੀ ਸੂਰਜ ਨਿਕਲਦਾ ਹੈ। ਇਹ ਬਿੱਲੀ ਘੁੰਮਦੀ ਹੈ, ਸਾਰਾ ਦਿਨ ਘੁੰਮਦੀ ਹੈ। ਜਦੋਂ ਘੁੰਮਦੀ ਹੈ ਤਾਂ ਸੂਰਜ ਸਿਰ ਦੇ ਉੱਤੇ ਆ ਜਾਂਦਾ, ਦੁਪਹਿਰ ਦਾ ਟਾਈਮ ਹੋ ਜਾਂਦਾ। ਅਤੇ ਜਦੋਂ ਦੁਪਹਿਰ ਦਾ ਟਾਈਮ ਹੁੰਦਾ, ਸਿਰ ਦੇ ਉੱਤੇ ਸੂਰਜ ਹੈ, ਅਤੇ ਇਹਨੇ ਪਹਿਲਾਂ ਸੂਰਜ ਵੱਲ ਵੇਖਿਆ। ਸੂਰਜ ਤੋਂ ਬਾਅਦ ਇਹਨੇ ਆਪਣੇ ਪਰਛਾਵੇਂ ਵੱਲ ਦੇਖਿਆ ਕਿ ਮੇਰਾ ਆਕਾਰ ਬਹੁਤ ਵੱਡਾ ਲੱਗ ਰਿਹਾ, ਅਤੇ ਆਪਣੇ ਆਪ ਨੂੰ ਕਹਿੰਦੀ, ਮੈਂ ਖਾਸੀ ਵੱਡੀ ਹਾਂ, ਮੇਰਾ ਲੰਬਾ ਚੌੜਾ ਆਕਾਰ ਹੈ, ਮੈਨੂੰ ਅੱਜ ਸ਼ਿਕਾਰ ਕੋਈ ਵੱਡਾ ਹੀ ਕਰਨਾ ਪਵੇਗਾ, ਹਾਥੀ ਵਰਗਾ ਸ਼ਿਕਾਰ ਕਰਨਾ ਪਵੇਗਾ, ਮੈਨੂੰ ਵੱਡੀ ਚੀਜ਼ ਚਾਹੀਦੀ ਹੈ ਖਾਣ ਨੂੰ। ਅਤੇ ਕਹਿੰਦੇ ਜਦੋਂ ਉਹ ਪਰਛਾਵਾਂ ਸ਼ਾਮਾਂ ਨੂੰ ਪੈਰਾਂ ਦੇ ਵਿੱਚ ਆ ਜਾਂਦਾ ਰਹਿੰਦਾ, ਅਤੇ ਕਹਿੰਦੀ ਫਿਰ ਇਹ ਪੈਰਾਂ ਵੱਲ ਦੇਖਦੀ ਹੈ ਅਤੇ ਇਹਦੇ ਸਰੀਰ ਦਾ ਆਕਾਰ, ਪਰਛਾਵਾਂ ਛੋਟਾ ਹੋ ਜਾਂਦਾ। ਫਿਰ ਕਹਿੰਦੀ, ਚਲੋ ਕੋਈ ਨਹੀਂ, ਚੂਹਾ ਖਾ ਕੇ ਗੁਜ਼ਾਰਾ ਕਰ ਲੈਂਦੇ। ਕਈ ਵਾਰੀ ਇਹ ਭਰਮ ਅਸੀਂ ਪਾਲ ਬੈਠਦੇ ਹਾਂ ਕਿ ਸਾਡੇ ਵਰਗਾ ਖਾਸਾ ਬੰਦਾ ਕੋਈ ਨਹੀਂ, ਵੱਡਾ ਬੰਦਾ ਕੋਈ ਨਹੀਂ। ਜਦੋਂ ਫਿਰ ਹੱਥੋਂ ਗੱਲ ਨਿਕਲ ਜਾਂਦੀ ਹੈ, ਫਿਰ ਉਹ ਬਿੱਲੀ ਵਾਲੀ ਹਾਲਤ ਹੋ ਜਾਂਦੀ ਹੈ। ਸੋ ਸਮਝਣ ਦੀ ਗੱਲ ਹੈ।